ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਦੇਖੋ, ਜੇ ਆਪਾਂ ਬਾਹਰ ਜਾਂਦੇ ਹਾਂ, ਪੈਸਾ ਲਾ ਕੇ ਜਾਂਦੇ ਹਾਂ, ਜਿੰਨਾ ਪੈਸਾ ਆਪਾਂ ਬਾਹਰ ਲਾ ਕੇ ਖਰਾਬ ਕਰਦੇ ਹਾਂ, ਉੱਥੇ ਜਾ ਕੇ ਆਪਾਂ ਬਣਨਾ ਤਾਂ ਨੌਕਰ ਹੀ ਹੈ। ਉਹਦੇ ਨਾਲੋਂ ਤੁਸੀਂ ਆਪਦੇ ਦੇਸ਼ 'ਚ, ਇੱਥੇ ਆਪਣੇ ਪੰਜਾਬ 'ਚ ਪੈਸਾ ਲਾ ਕੇ ਬਿਜ਼ਨਸ ਖੋਲ੍ਹੋ, ਆਪਦਾ ਕੰਮ ਕਰੋ ਕੋਈ ਵੀ, ਤੁਹਾਨੂੰ ਇੱਥੇ ਹੀ ਲੱਖਾਂ ਕਰੋੜਾਂ ਰੁਪਏ ਤੁਸੀਂ ਕਮਾ ਸਕਦੇ ਹੋ। ਨਾਲੇ ਘਰ ਬਾਰ ਆਪਣਾ ਨਹੀਂ ਛੱਡਣ ਦੀ ਲੋੜ, ਆਪਦੇ ਪੇਰੈਂਟਸ ਛੱਡਣ ਦੀ ਲੋੜ ਨਹੀਂ ਹੈਗੀ। ਸਭ ਕੁਝ ਤੁਹਾਡਾ ਇੱਥੇ ਹੀ ਮਿਲ ਜੂਗਾ, ਬਾਹਰ ਜਾਣ ਦੀ ਲੋੜ ਨਹੀਂ। ਸੰਗ ਸ਼ਰਮ ਛੱਡੋ ਤੇ ਆਪਣਾ ਕੰਮ ਕਰੋ ਤਾਂ ਕਿ ਹਰ ਗਲੀ ਨੁੱਕੜ ਜਿੱਥੇ ਜਾਓ ਤੁਹਾਨੂੰ ਪੰਜਾਬੀ ਹੀ ਮਿਲੇ। ਕਹਿਣ ਵਾਲੇ ਤਾਂ ਦੇਖੋ ਜੀ ਬਹੁਤ ਆ, ਜਿਹੜੇ ਕਹਿੰਦੇ ਕਿ ਸਾਨੂੰ ਸ਼ਰਮ ਆਉਂਦੀ ਆ, ਸਾਡੀ ਕੁੜੀ ਕੰਮ ਕਰ ਰਹੀ ਹੈਗੀ ਆ, ਇੱਥੇ ਬੈਠੀ ਆ। ਬਹੁਤ ਮੇਰੇ ਆਪਣੇ ਵੀ ਹੈਗੇ ਆ, ਕਹਿ ਰਹੇ ਨੇ, ਪਰ ਮੈਂ ਕਹਿੰਦੀ ਆ ਕਿ ਮੈਨੂੰ ਨਹੀਂ ਸ਼ਰਮ ਆ ਰਹੀ। ਦੇਖੋ ਸਮਾਜ, ਲੋਕ ਕਹਿੰਦੇ ਆ ਕਿ ਸਮਾਜ ਨੂੰ ਵੇਖਦੇ ਆ, ਫਿਰ ਬਹੁਤ ਕਹਿੰਦੇ, ਮੇਰੇ ਵੀ ਕਹਿੰਦੇ ਆ, ਕਹਿੰਦੇ ਸਮਾਜ ਵੱਲ ਵੇਖੋ, ਸਮਾਜ ਕੀ ਕਹੂਗਾ ਸਾਡਾ, ਵੀ ਲੇਡੀਜ਼ ਕੰਮ, ਇਹਨਾਂ ਦੀ ਨੂੰਹ ਕੰਮ ਕਰ ਰਹੀ ਹੈ, ਇਹਨਾਂ ਦੀ ਧੀ ਕੰਮ ਕਰ ਰਹੀ। ਪਰ ਮੈਂ ਕਹਿੰਦੀ ਮੈਂ ਸਮਾਜ ਨੇ ਸਾਨੂੰ ਰੋਟੀ ਨਹੀਂ ਦੇਣੀ, ਸਮਾਜ ਨੇ ਅਸੀਂ ਖੁਦ ਕਮਾਉਣਾ। ਜੇ ਕੱਲ੍ਹ ਨੂੰ ਮੇਰਾ ਬੱਚਾ ਬਿਮਾਰ ਹੁੰਦਾ, ਮੈਨੂੰ ਸਮਾਜ ਨੇ ਆ ਕੇ ਪੈਸੇ ਨਹੀਂ ਦੇ ਜਾਣੇ, ਮੈਨੂੰ ਦਵਾਈ ਨਹੀਂ ਲੈ ਕੇ ਦੇ ਕੇ ਜਾਣੀ। ਮੈਂ ਖੁਦ ਹੀ ਮਿਹਨਤ ਕਰਨੀ ਤੇ ਮੈਂ ਆਪਦੇ ਬੱਚੇ ਦੀ ਦਵਾਈ, ਜੇ ਮੈਂ ਪੜ੍ਹਾਉਣਾ, ਉਹਦੀ ਫੀਸ ਭਰਨੀ ਹੈ, ਮੈਂ ਵੇਖਣਾ ਕਿ ਮੈਂ ਆਪਣਾ ਘਰ ਕਿਵੇਂ ਚਲਾਉਣਾ। ਮੈਂ ਕਿਸੇ ਸਮਾਜ ਨੂੰ ਨਹੀਂ ਦੇਖਦੀ ਕਿ ਸਮਾਜ ਮੈਨੂੰ ਕੀ ਕਹਿੰਦਾ। ਮੈਂ ਪੜ੍ਹੀ ਲਿਖੀ ਹਾਂ, ਵੈਲ ਐਜੂਕੇਟਡ ਆ, ਪਰ ਮੈਨੂੰ ਕੋਈ ਸ਼ਰਮ ਨਹੀਂ ਹੈਗੀ, ਮੈਂ ਇਹ ਕੰਮ ਕਰ ਰਹੀ ਹਾਂ।